ਅੱਜ ਦਾ ਵਿਸ਼ਾ ਹੈ ਅਨਮੋਲ ਗਗਨ ਮਾਨ ਦਾ ਅਸਤੀਫਾ ਤੇ ਉਸ ਤੋਂ ਬਾਅਦ ਉਹਦਾ ਯੂ ਟਰਨ। ਇਹਦਾ ਕੀ ਕਾਰਨ ਹੈ? ਇਸ ਤੋਂ ਪਹਿਲਾਂ ਕਿ ਮੈਂ ਇਸ ਅਸਤੀਫੇ ਦਾ ਜ਼ਿਕਰ ਕਰਾਂ, ਮੈਂ ਪਹਿਲਾਂ ਦੁਬਾਰਾ ਖਰੜ ਹਲਕੇ ਬਾਰੇ ਦੱਸਣਾ ਚਾਹੁੰਦਾ ਕਿ ਇਹ ਖਰੜ ਹਲਕਾ ਜਿਹੜਾ ਵਾ ਮੋਹਾਲੀ ਜ਼ਿਲ੍ਹੇ ਦੇ ਵਿੱਚ ਹੈ, ਚੰਡੀਗੜ੍ਹ ਦੇ ਬਿਲਕੁਲ ਨਾਲ ਆ। ਮੋਹਾਲੀ, ਫਿਰ ਖਰੜ ਔਰ ਫਿਰ ਰੋਪੜ ਇੱਕ ਪਾਸੇ ਤੇ ਦੂਜੇ ਪਾਸੇ ਜ਼ੀਰਕਪੁਰ ਤੇ ਫਿਰ ਡੇਰਾਬੱਸੀ ਔਰ ਦੂਜੇ ਪਾਸੇ ਬਨੂੜ। ਸੋ ਇਹ ਬਹੁਤ ਚੰਡੀਗੜ੍ਹ ਦੇ ਨੇੜੇ ਹੁੰਦਿਆਂ ਹੋਇਆਂ ਵੀ ਇੱਕ ਬਹੁਤ ਪਿਛੜਿਆ ਹੋਇਆ ਇਲਾਕਾ ਵਾ। ਤੁਸੀਂ ਹੈਰਾਨ ਹੋਵੋਗੇ ਕਿ ਇਹ ਇਲਾਕਾ ਕਿੰਨਾ ਪਿਛੜਿਆ ਹੋਇਆ ਵਾ। ਔਰ ਬਿਲਕੁਲ ਖਰੜ ਹਲਕੇ ਦਾ ਜਿਹੜਾ ਨਿਆ ਗਾਉਂ ਏਰੀਆ ਵਾ, ਖਰੜ ਹਲਕੇ ਦੇ ਤਿੰਨ ਏਰੀਆਜ਼ ਨੇ, ਨਿਆ ਗਾਉਂ, ਕੁਰਾਲੀ, ਮਾਜਰੀ ਬਲਾਕ, ਚਾਰ ਏਰੀਆ ਕਹਿ ਲਓ, ਮਾਜਰੀ ਬਲਾਕ, ਕੁਰਾਲੀ ਤੇ ਖਰੜ। ਔਰ ਨਿਆ ਗਾਉਂ ਜਿਹੜਾ ਵਾ ਮੁੱਖ ਮੰਤਰੀ ਦੀ ਕੋਠੀ ਤੋਂ ਸਿਰਫ 300-400 ਮੀਟਰ ਦੂਰ ਆ। ਸ਼ਾਇਦ ਜੇ ਮੁੱਖ ਮੰਤਰੀ ਉਸ ਪਾਸੇ ਨੂੰ ਸੈਰ ਕਰਨ ਨਿਕਲਣ ਤੇ ਉੱਥੇ ਰੋਜ਼ ਜਾ ਸਕਦੇ ਨੇ। ਲੇਕਿਨ ਕਰੀਬ ਕਰੀਬ ਸਾਰਾ ਹੀ ਨਜਾਇਜ਼ ਵਸਿਆ ਹੋਇਆ ਵਾ, ਸਾਰਾ ਹੀ ਕਰੀਬ ਕਰੀਬ ਨਜਾਇਜ਼ ਵਸਿਆ ਹੋਇਆ ਵਾ। ਸਾਰੀਆਂ ਉਸਾਰੀਆਂ ਉੱਥੇ ਇਹੋ ਜਿਹੀਆਂ ਹੋ ਗਈਆਂ ਵਾ ਵੀ ਹੁਣ ਉਸ ਸ਼ਹਿਰ ਦਾ ਕੁਝ ਨਹੀਂ ਹੋ ਸਕਦਾ। ਇਸੇ ਤਰ੍ਹਾਂ ਖਰੜ ਦੇ ਵਿੱਚ ਘੱਟੋ ਘੱਟ 20, 25, 30% ਜਿਹੜੇ ਉਸਾਰੀਆਂ ਵਾ ਨਜਾਇਜ਼ ਆ। ਬਹੁਤ ਸਾਰੇ ਕੋਲੋਨਾਈਜ਼ਰ ਜਿਹੜੇ ਨੇ ਲੋਕਾਂ ਨੂੰ ਧੋਖਾ ਦੇ ਕੇ ਉਹ ਭੱਜ ਗਏ ਨੇ ਔਰ ਉੱਥੇ ਜਿਹੜੀਆਂ ਬੇਸਿਕ ਕਮਿਊਨਿਟੀਜ਼ ਆ, ਪਾਣੀ ਦੀ, ਡਰੇਨੇਜ ਵਗੈਰਾ ਵਗੈਰਾ, ਉਹ ਨਾ ਮਾਤਰ ਆ। ਬਿਜਲੀ ਦੀ ਬਹੁਤ ਬੁਰੀ ਹਾਲਤ ਆ। ਸੋ ਇਸ ਕਰਕੇ ਇੰਨੇ ਨੇੜੇ ਹੋਣ ਦੇ ਬਾਵਜੂਦ ਵੀ ਇਹ ਇਲਾਕਾ ਬਹੁਤ ਪਿਛੜਿਆ ਹੋਇਆ ਵਾ ਔਰ ਇਹਦੀ ਤਰਾਸਦੀ ਆ ਕਿ ਇਸ ਇਲਾਕੇ ਤੋਂ ਜਦੋਂ ਵੀ ਕੋਈ ਸਰਕਾਰ ਬਣਦੀ ਆ, ਨਾਰਮਲੀ ਜਿਹੜਾ ਉੱਥੋਂ ਦਾ ਐਮਐਲਏ ਉਹ ਦੂਜੀ ਪਾਰਟੀ ਦਾ ਹੁੰਦਾ। ਸੋ ਸਰਕਾਰ ਜਿਹੜੀ ਆ ਆਪਣੇ ਪਾਰਟੀ ਦਾ ਕੋਈ ਨਾ ਕੋਈ ਹਲਕਾ ਇੰਚਾਰਜ ਲਾ ਦਿੰਦੀ ਆ ਤੇ ਜਿਹੜਾ ਐਮਐਲਏ ਉਹਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਵਾ, ਜਾਂਦਾ ਵਾ। ਇਹ ਪਹਿਲੀ ਵਾਰੀ ਹੋਇਆ ਕਿ ਇਸੇ ਹੀ ਪਾਰਟੀ ਦਾ, ਜਦੋਂ ਮੈਂ ਉੱਥੋਂ ਐਮਐਲਏ ਬਣਿਆ ਸੀ 2017 ਤੋਂ 22, ਉਦੋਂ ਕਾਂਗਰਸ ਦੀ ਸਰਕਾਰ ਸੀ ਔਰ ਮੈਨੂੰ ਐਮਐਲਏ ਨੂੰ ਨਜ਼ਰਅੰਦਾਜ਼ ਕਰਕੇ ਜਿਹੜਾ ਉੱਥੋਂ ਦਾ ਹਾਰਿਆ ਹੋਇਆ ਕੈਂਡੀਡੇਟ ਸੀ ਜਗਮੋਹਨ ਸਿੰਘ ਕੰਗ, ਉਹਨੂੰ ਹਲਕਾ ਇੰਚਾਰਜ ਲਾਇਆ ਗਿਆ। ਸਾਰੇ ਕੰਮ ਉਹਦੇ ਥਰੂ ਹੁੰਦੇ ਸੀ ਔਰ ਮੈਨੂੰ ਕੋਈ ਨਾਰਮਲੀ ਫੰਕਸ਼ਨ ਦੇ ਉੱਪਰ ਜਿੱਥੇ ਜ਼ਰੂਰੀ ਸੱਦਣਾ ਹੁੰਦਾ ਸੀ ਉੱਥੇ ਸੱਦਦੇ ਸੀ, ਅਦਰਵਾਈਜ਼ ਮੈਨੂੰ ਬੇਸਿਕ ਇੱਕ ਇਨਵੀਟੇਸ਼ਨ ਜਿਹੜਾ ਇਨਵਾਈਟ ਵੀ ਨਹੀਂ ਸੀ ਆਉਂਦਾ। ਇਹ ਪਹਿਲੀ ਵਾਰੀ ਹੋਇਆ 2022 ਦੇ ਵਿੱਚ ਕਿ ਅਨਮੋਲ ਗਗਨ ਮਾਨ, ਕਿਉਂਕਿ ਮੈਂ ਤੇ ਇਲੈਕਸ਼ਨ ਲੜੀ ਨਹੀਂ ਸੀ, ਮੈਂ ਤੇ ਪਾਰਟੀ ਤੋਂ ਮਤਭੇਦ ਹੋਣ ਕਰਕੇ ਪਾਸੇ ਹੋ ਗਿਆ ਸੀ, ਇਹਨੂੰ ਟਿਕਟ ਮਿਲੀ, ਇਹ ਜਿੱਤੀ ਔਰ ਇਹਨਾਂ ਦੀ ਪਾਰਟੀ ਦੀ ਸਰਕਾਰ ਸੀ ਔਰ ਇਹ ਮੰਤਰੀ ਵੀ ਬਣ ਗਈ। ਲੇਕਿਨ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਵਾ, ਮੈਂ ਇਸ ਕਰਕੇ ਨਹੀਂ ਕਹਿ ਰਿਹਾ ਕਿਉਂਕਿ ਮੈਂ ਉਸ ਹਲਕੇ ਦੇ ਵਿੱਚ ਉੱਥੋਂ ਦਾ, ਮੈਂ ਸਿਆਸਤ ਤੋਂ ਮੈਂ ਤੇ ਬਾਹਰ ਆ, ਲੇਕਿਨ ਜਿਸ ਤਰ੍ਹਾਂ ਦੀ ਉੱਥੇ ਡਿਵੈਲਪਮੈਂਟ ਹੋਣੀ ਚਾਹੀਦੀ ਸੀ, ਵਿਕਾਸ ਹੋਣਾ ਚਾਹੀਦਾ ਸੀ, ਉਹ ਨਹੀਂ ਹੋ ਸਕਿਆ। ਸ਼ਾਇਦ ਇਮੈਚੁਰ ਸੀ ਉਹ। ਔਰ ਇਹਦੇ ਨਾਲ ਨਾਲ ਬਹੁਤ ਸਾਰੀਆਂ ਐਲੀਗੇਸ਼ਨਸ ਲੱਗੀਆਂ। ਉਹ ਜਿਹੜੀਆਂ ਦੋਸ਼ ਸਨ, ਐਲੀਗੇਸ਼ਨ ਸਨ, ਇਲਜ਼ਾਮ ਸਨ, ਉਹਨਾਂ 'ਚ ਕੀ ਸੱਚ ਸੀ, ਕੀ ਝੂਠ ਸੀ, ਇਹ ਮੈਂ ਨਹੀਂ ਕਹਿ ਸਕਦਾ। ਲੇਕਿਨ ਅਨਮੋਲ ਗਗਨ ਮਾਨ ਦੇ ਪਿਤਾ ਔਰ ਭਰਾ ਦੇ ਉੱਪਰ, ਸ਼ਾਇਦ ਕੋਈ ਪੁਲਿਸ ਦੇ ਵਿੱਚ ਇਹਦਾ ਭਰਾ, ਉਹਦੇ ਉੱਤੇ ਬਹੁਤ ਗੰਭੀਰ ਆਰੋਪ ਲੱਗਦੇ ਰਹੇ।
ਔਰ ਫਿਰ ਬਾਅਦ ਦੇ ਵਿੱਚ ਉਹਨੂੰ ਸਡਨਲੀ ਡ੍ਰੌਪ ਵੀ ਕਰਤਾ। ਡ੍ਰੌਪ ਕਿਉਂ ਕੀਤਾ ਗਿਆ, ਕਿ ਇਹ ਦੋਸ਼ਾਂ ਕਰਕੇ ਡ੍ਰੌਪ ਕੀਤਾ ਗਿਆ ਜਾਂ ਕੋਈ ਹੋਰ ਵਜ੍ਹਾ ਸੀ, ਇਹਦੇ ਬਾਰੇ ਮੈਨੂੰ ਪਤਾ ਨਹੀਂ। ਉਹਨਾਂ ਦਿਨਾਂ ਦੇ ਵਿੱਚ ਹੀ ਅਨਮੋਲ ਗਗਨ ਮਾਨ ਦੀ ਇੱਕ ਬਹੁਤ ਹੀ ਪੁਰਾਣੇ ਕਾਂਗਰਸੀ ਪਰਿਵਾਰ ਦੇ ਵਿੱਚ ਉਹਨਾਂ ਦੀ ਸ਼ਾਦੀ ਵੀ ਹੋ ਗਈ ਔਰ ਜਦੋਂ ਉਹਨੂੰ ਡ੍ਰੌਪ ਕੀਤਾ ਗਿਆ ਤੇ ਆਬਵੀਅਸਲੀ ਉਹ ਕਾਫੀ ਨਿਰਾਸ਼ ਹੋਣਗੇ। ਔਰ ਮੇਰਾ ਮੰਨਣਾ ਵਾ ਕਿ ਉਦੋਂ ਤੋਂ ਉਹ ਕਾਫੀ ਪਾਰਟੀ ਦੇ ਨਾਲ, ਠੀਕ ਹੈ, ਆਪਣੇ ਹਲਕੇ ਦੇ ਵਿੱਚ ਉਹ ਜ਼ਰੂਰ ਮਾੜਾ ਮੋਟਾ ਵਿਚਰ ਰਹੇ ਸਨ, ਲੇਕਿਨ ਉਹ ਪਾਰਟੀ ਤੋਂ ਕਾਫੀ ਨਿਰਾਸ਼ ਸਨ। ਔਰ ਪਿੱਛੇ ਜਿਹੇ ਜਿਹੜੀ ਖਬਰ ਆਈ ਆ, ਔਰ ਇਹ ਵੀ ਮੈਨੂੰ ਪਤਾ ਲੱਗਾ ਵਾ, ਕਿਉਂਕਿ ਇਹ ਹਲਕਾ ਜਿਹੜਾ ਬਹੁਤ ਹਾਈ ਸਟੇਕਸ ਵਾਲਾ ਹਲਕਾ ਵਾ, ਉੱਥੇ ਮੋਹਾਲੀ ਜ਼ਿਲ੍ਹੇ ਦੀਆਂ, ਸਾਰੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਕੀਮਤਾਂ ਜਿਹੜੀਆਂ ਵਾ, ਉਹ ਇੱਕ ਕਿੱਲੇ ਦੀ ਕੀਮਤ ਜਿਹੜੇ 1 ਕਰੋੜ ਤੋਂ 20-20 ਕਰੋੜ ਦੀ ਕੀਮਤ ਹੋਈ ਆ। ਜਿਹੜਾ ਕਿੱਲਾ ਅੱਗੇ 50 ਲੱਖ ਦਾ ਸੀ, ਉਹ ਹੁਣ 4 ਕਰੋੜ ਦਾ ਵਾ। ਸੋ ਹਾਈ ਸਟੇਕਸ ਹੈ ਉਸ ਏਰੀਆ ਦੇ ਵਿੱਚ। ਬਿਲਕੁਲ ਚੰਡੀਗੜ੍ਹ ਤੋਂ ਨਾਲ ਲੱਗਦੇ ਸ਼ਿੰਗਾਰੀਵਾਲਾ ਤੋਂ ਅੱਗੇ ਤੁਰ ਪਓ ਤੁਸੀਂ, ਸਿਸਵਾਂ, ਸਿਸਵਾਂ ਤੋਂ ਅੱਗੇ ਕੁਬੇੜੀ ਤੱਕ ਚਲੇ ਜਾਓ, ਇੱਧਰ ਖਿਜ਼ਰਾਬਾਦ ਤੱਕ ਚਲੇ ਜਾਓ, ਕੁਰਾਲੀ ਚਲੇ ਜਾਓ, ਜਿੰਨੇ ਵਿੱਚ ਪਿੰਡ ਮਾਜਰੀ ਬਲਾਕ ਦੇ ਪੈਂਦੇ ਨੇ, ਉਹ ਸਾਰਿਆਂ ਦੀਆਂ ਜ਼ਮੀਨਾਂ ਦੀਆਂ ਕੀਮਤਾਂ 4-4, 5-5 ਕਰੋੜ ਹੋਈਆਂ। ਬੜੇ ਹਾਈ ਸਟੇਕਸ ਨੇ। ਔਰ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਪਿੱਛੇ ਜੇ ਪਿਛਲੇ ਕੁਝ ਦੇਰ ਤੋਂ ਜਿੰਨੀਆਂ ਅਪਾਇੰਟਮੈਂਟਸ ਹੋ ਰਹੀਆਂ ਵਾ ਉੱਥੇ, ਭਾਵੇਂ ਨਿਯੁਕਤੀਆਂ ਹੋ ਰਹੀਆਂ ਵਾ, ਉਹ ਅਨਮੋਲ ਗਗਨ ਮਾਨ ਨੂੰ ਬਿਨਾਂ ਪੁੱਛੇ ਕੀਤੀਆਂ ਜਾ ਰਹੀਆਂ। ਸੁਣਿਆ ਵਾ ਕਿ ਇੱਕ ਕੁਰਾਲੀ ਦਾ ਆਮ ਆਦਮੀ ਪਾਰਟੀ ਦਾ ਵਰਕਰ ਆ, ਜਿਹਨੂੰ ਸ਼ਾਇਦ ਚੇਅਰਮੈਨਸ਼ਿਪ ਵਗੈਰਾ ਵੀ ਦਿੱਤੀ ਆ, ਉਹਦੀ ਕਹਿਣ ਦੇ ਉੱਪਰ ਮਨੀਸ਼ ਸਿਸੋਦੀਆ ਕੁਝ ਫੈਸਲੇ ਲੈ ਰਹੇ ਸਨ ਜਿਹੜੇ ਦਿੱਲੀ ਤੋਂ ਆਏ ਹੋਏ ਸਨ। ਇਹਦੇ ਕਰਕੇ ਵੀ ਅਨਮੋਲ ਗਗਨ ਮਾਨ ਸ਼ਾਇਦ ਖਫਾ ਸੀ। ਉਸ ਤੋਂ ਬਾਅਦ ਫਿਰ ਖਬਰ ਆ ਗਈ ਕਿ ਹੋ ਸਕਦਾ ਵਾ ਰਣਜੀਤ ਸਿੰਘ ਗਿੱਲ, ਜਿਹੜੇ ਅਕਾਲੀ ਦਲ ਦੇ ਲੀਡਰ ਸਨ, ਜਿਹੜੇ ਪਿਛਲੀ ਇਲੈਕਸ਼ਨ ਹਾਰ ਗਏ ਸਨ, ਮੇਰੇ ਵੇਲੇ ਵੀ ਇਲੈਕਸ਼ਨ ਹਾਰ ਗਏ ਸਨ, ਮੇਰੇ ਵੇਲੇ ਉਹ ਤੀਜੇ ਨੰਬਰ ਤੇ ਸਨ, ਪਿਛਲੇ ਇਲੈਕਸ਼ਨਾਂ 'ਚ ਉਹ ਦੂਜੇ ਨੰਬਰ ਤੇ ਸਨ, ਪਰ ਉਹਨਾਂ ਤੋਂ 38,000 ਵੱਧ ਵੋਟ ਅਨਮੋਲ ਗਗਨ ਮਾਨ ਨੂੰ ਮਿਲੀ ਸੀ। ਇਹ ਵੀ ਖਬਰ ਆਈ ਕਿ ਸ਼ਾਇਦ ਅਨਮੋਲ ਗਗਨ ਮਾਨ ਜਿਹੜੀ ਆ, ਉਹਨੂੰ ਨਜ਼ਰਅੰਦਾਜ਼ ਕਰਕੇ ਸ਼ਾਇਦ ਰਣਜੀਤ ਸਿੰਘ ਗਿੱਲ ਨੂੰ ਪਾਰਟੀ ਸ਼ਾਮਲ ਕੀਤਾ ਜਾ ਰਿਹਾ ਔਰ ਸ਼ਾਇਦ ਉਹਨੂੰ ਸ਼ਾਇਦ ਹੋ ਸਕਦਾ ਵਾ ਅਗਲੀ ਟਿਕਟ ਵੀ ਮਿਲ ਜਾਵੇ। ਹਾਲਾਂਕਿ ਰਣਜੀਤ ਸਿੰਘ ਗਿੱਲ ਨੇ ਗੱਲ ਨਹੀਂ ਕਹੀ ਕਿ ਉਹ ਆਮ ਆਦਮੀ ਪਾਰਟੀ ਜਾ ਰਹੇ ਨੇ, ਕੁਝ ਅਟਕਲਾਂ ਇਹ ਵੀ ਲੱਗ ਰਹੀਆਂ ਕਿ ਉਹ ਭਾਜਪਾ ਜਾ ਰਹੇ ਨੇ, ਲੇਕਿਨ ਜਿਵੇਂ ਉਹਨਾਂ ਨੇ ਟਵੀਟ ਕੀਤਾ ਕਿ ਮੈਂ ਹਲਕੇ ਦੇ ਵਿੱਚ ਵਿਕਾਸ ਚਾਹੁੰਦਾ ਹਾਂ, ਉੱਥੋਂ ਲੱਗ ਰਿਹਾ ਸੀ ਕਿ ਸ਼ਾਇਦ ਉਹ ਆਮ ਆਦਮੀ ਪਾਰਟੀ 'ਚ ਜਾ ਸਕਦੇ ਆ ਔਰ ਸ਼ਾਇਦ ਇਹਦੇ ਕਰਕੇ ਉਹ ਖਫਾ ਸਨ ਤੇ ਉਹਨਾਂ ਨੇ ਅਸਤੀਫਾ ਦਿੱਤਾ। ਲੇਕਿਨ ਬਾਅਦ ਦੇ ਵਿੱਚ ਪਾਰਟੀ ਨੇ ਉਹਨੂੰ ਕੀ ਵਾਅਦਾ ਕੀਤਾ ਜਾਂ ਨਹੀਂ ਵਾਅਦਾ ਕੀਤਾ, ਉਹਦੇ ਕਰਕੇ ਉਹਨਾਂ ਨੇ ਫਿਰ ਵਾਪਸ ਲੈ ਲਿਆ, ਯੂ ਟਰਨ ਲੈ ਲਈ ਔਰ ਅਸਤੀਫਾ ਜਿਹੜਾ ਵਾ ਉਹਨਾਂ ਨੇ ਕਿਹਾ ਕਿ ਮੈਂ ਅਸਤੀਫਾ ਨਹੀਂ ਦੇ ਰਹੀ। ਇੱਥੋਂ ਇਹ ਵੀ ਲੱਗਦਾ ਵਾ ਕਿ ਪਾਰਟੀ ਇਸ ਮੌਕੇ ਤੇ ਨਹੀਂ ਚਾਹੁੰਦੀ ਕਿ ਖਰੜ ਦੇ ਵਿੱਚ ਬਾਈ ਇਲੈਕਸ਼ਨ ਹੋਵੇ, ਕਿਉਂਕਿ ਤਰਨਤਾਰਨ ਦੇ ਵਿੱਚ ਬਾਈ ਇਲੈਕਸ਼ਨ ਹੋਣੀ ਹੈ। ਸੋ ਪਾਰਟੀ ਨਹੀਂ ਚਾਹੁੰਦੀ ਕਿ ਦੋ ਬਾਈ ਇਲੈਕਸ਼ਨ ਸਿਮਲਟੇਨੀਅਸਲੀ ਇੱਕੋ ਟਾਈਮ ਤੇ ਹੋਣ।
ਕਿਉਂਕਿ ਜੇ ਦੋਵਾਂ ਦੇ ਵਿੱਚ ਕਾਮਯਾਬੀ ਨਾ ਮਿਲੀ ਤੇ ਪਾਰਟੀ ਦੀ ਜਿਹੜਾ ਅਕਸ ਹੈ ਉਹਨੂੰ ਸੱਟ ਵੱਜ ਸਕਦੀ ਹੈ ਔਰ ਉਹਦਾ ਅਸਰ 2027 ਚੋਣਾਂ ਤੇ ਵੀ ਪੈ ਸਕਦਾ ਵਾ। ਸੋ ਉਹਨਾਂ ਨੇ, ਪਾਰਟੀ ਨੇ ਦੁਬਾਰਾ ਮਨਾ ਲਿਆ ਉਹਨਾਂ ਨੂੰ। ਕੀ ਵਾਅਦਾ ਕੀਤਾ ਇਹਦੇ ਬਾਰੇ ਪਤਾ ਨਹੀਂ, ਕਿ ਤੁਸੀਂ ਅਸਤੀਫਾ ਨਾ ਦਿਓ। ਸੋ ਅਸਤੀਫਾ ਉਹਨਾਂ ਨੇ ਨਹੀਂ ਦਿੱਤਾ। ਇਹਦੇ ਨਾਲ ਇਹ ਜ਼ਰੂਰ ਆ ਕਿ ਖਰੜ ਹਲਕੇ ਦੇ ਵਿੱਚ ਬਾਈ ਇਲੈਕਸ਼ਨ, ਜ਼ਿਮਨੀ ਚੋਣ ਜਿਹੜੀ ਲਾਜ਼ਮੀ ਸੀ, ਜੇ ਉਹਨਾਂ ਦਾ ਅਸਤੀਫਾ ਮਨਜ਼ੂਰ ਹੋ ਜਾਂਦਾ, ਉਹ ਹੁਣ ਨਹੀਂ ਹੋਵੇਗੀ ਲੋਕਾਂ ਨੂੰ, ਕਿਉਂਕਿ ਇੱਕ ਸਾਲ ਰਹਿੰਦਿਆਂ ਜਾਂ ਡੇਢ ਸਾਲ ਰਹਿੰਦਿਆਂ ਆਲਮੋਸਟ ਤੁਹਾਨੂੰ ਪਤਾ ਹੀ ਆ ਕਿ ਇਲੈਕਸ਼ਨ 'ਚ ਕਿੰਨਾ ਪੈਸਾ ਬਰਬਾਦ ਹੋ ਜਾਂਦਾ ਵਾ। ਸੋ ਪੈਸਾ ਬਚ ਗਿਆ, ਲੋਕਾਂ ਦਾ ਸਮਾਂ ਬਚ ਗਿਆ, ਟਾਈਮ ਬਚ ਗਿਆ। ਲੇਕਿਨ ਤਰਾਸਦੀ ਹੈ ਇਸ ਹਲਕੇ ਦੀ ਕਿ ਵਿਕਾਸ ਹੁਣ ਤੱਕ ਨਹੀਂ ਹੋ ਸਕਿਆ ਔਰ ਜੋ ਹਾਲਾਤ ਬਣੇ ਹੋਏ ਨੇ, ਜੋ ਭੰਬਲ ਭੂਸਾ ਉੱਥੇ ਬਣਿਆ ਹੋਇਆ ਵਾ, ਜੋ ਖਲਬਲੀ ਜਿਹੀ ਮਚੀ ਹੋਈ ਆ, ਇਹਦੇ 'ਚ ਫਿਰ ਹਲਕੇ ਦਾ ਵਿਕਾਸ ਜਿਹੜਾ ਵਾ ਉਹ ਸਫਰ ਕਰੂਗਾ। ਮੈਂ ਜਿਸ ਵੇਲੇ ਐਮਐਲਏ ਸੀ, ਮੈਂ ਬੜੀ ਕੋਸ਼ਿਸ਼ ਕੀਤੀ, ਹਾਲਾਂਕਿ ਮੇਰੀ ਉੱਥੇ ਚੱਲਦੀ ਨਹੀਂ ਸੀ, ਲੇਕਿਨ ਵਿਧਾਨ ਸਭਾ ਦੇ ਵਿੱਚ, ਵਿਧਾਨ ਸਭਾ ਦੇ ਬਾਹਰ ਮੁੱਖ ਮੰਤਰੀ ਨੂੰ ਚਿੱਠੀਆਂ ਲਿਖ ਕੇ ਮੈਂ ਚਾਰ ਪੰਜ ਸੁਝਾਅ ਉਦੋਂ ਦਿੱਤੇ ਸਨ। ਇੱਕ ਤੇ ਸੀ ਵੀ ਜਿਹੜੇ ਪਹਾੜੀ ਪਿੰਡ ਨੇ ਜਿਹੜੇ ਉਹਨਾਂ ਵਾਸਤੇ ਹਿੱਲ ਡਿਵੈਲਪਮੈਂਟ ਕੌਂਸਲ ਬਣਾਈ ਜਾਵੇ, ਹਿੱਲ ਡਿਵੈਲਪਮੈਂਟ ਅਥਾਰਟੀ ਬਣਾਈ ਜਾਏ ਤਾਂ ਕਿ ਉਹਨਾਂ ਦਾ ਵਿਕਾਸ ਹੋ ਸਕੇ। ਨਹੀਂ ਤੇ ਬਹੁਤ ਹੋ ਕੀ ਰਿਹਾ ਵਾ, ਬਹੁਤ ਸਾਰੇ ਅਮੀਰ ਲੋਕ ਜਿਹੜੇ ਨੇ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਬਹੁਤ ਬਹੁਤ ਵੱਡੇ ਚੰਕ ਸੈਟਅਪ ਖਰੀਦ ਕੇ ਉੱਥੇ ਮੈਰਿਜ ਪੈਲੇਸਿਸ ਬਣਾ ਰਹੇ ਨੇ। ਠੀਕ ਹੈ, ਆਪਣਾ ਤੁਸੀਂ ਫਾਰਮ ਹਾਊਸ ਬਣਾ ਲਓ, ਠੀਕ ਹੈ, ਬਟ ਮੈਰਿਜ ਪੈਲੇਸਿਸ ਵਗੈਰਾ ਉਹਨਾਂ ਦੇ ਵਿੱਚ ਬਣ ਰਹੇ ਨੇ, ਜੋ ਐਨਵਾਇਰਮੈਂਟ ਵਾਸਤੇ, ਵਾਤਾਵਰਣ ਵਾਸਤੇ ਡਿਜ਼ਾਸਟਰ ਪੈਦਾ ਹੋ ਸਕਦਾ ਵਾ। ਇਸ ਤੋਂ ਇਲਾਵਾ ਮੈਂ ਇਹ ਵੀ ਸੁਝਾਅ ਦਿੱਤਾ ਸੀ ਕਿ ਜਿਹੜਾ ਮਾਜਰੀ ਬਲਾਕ ਹੈ ਜਿਹੜਾ, ਉੱਥੇ ਕਿਉਂਕਿ ਜੇ ਬਹੁਤ ਵੱਡੇ ਪੱਧਰ ਤੇ ਉੱਥੇ ਅਰਬਨਾਈਜੇਸ਼ਨ ਹੋ ਰਹੀ ਹੈ, ਸਿਆਸੀ ਸ਼ਹਿਰੀਕਰਨ ਹੋ ਰਿਹਾ ਵਾ, ਉੱਥੇ ਬਾਰਿਸ਼ਾਂ ਦੇ ਵਿੱਚ ਪਾਣੀ ਦਾ, ਬਰਸਾਤੀ ਪਾਣੀ ਦਾ ਪ੍ਰੋਪਰ ਨਿਕਾਸ ਹੋਵੇ, ਉਹਦੇ ਵਾਸਤੇ ਉੱਥੇ ਇੱਕ ਝੀਲ ਬਣਾਈ ਜਾਵੇ, ਇਹ ਬਹੁਤ ਜ਼ਰੂਰੀ ਹੈ। ਮੈਂ ਇਹ ਵੀ ਕਿਹਾ ਸੀ ਕਿ ਜਿਹੜੀਆਂ ਨਜਾਇਜ਼ ਉਸਾਰੀਆਂ ਇਸ ਸਾਰੇ ਇਲਾਕੇ 'ਚ ਹੋ ਰਹੀਆਂ ਵਾ, ਉਹਦਾ ਮੁੱਖ ਕਾਰਨ ਹੈ ਕਿ ਅਫੋਰਡੇਬਲ ਹਾਊਸਿੰਗ ਨਹੀਂ, ਔਰ ਖਰੜ ਕੋਲ, ਕੁਰਾਲੀ ਕੋਲ ਜਾਂ ਬਾਕੀ ਵੀ ਜਿਹੜੇ ਥਾਂ ਨੇ ਜਿੱਥੇ ਸਰਕਾਰੀ ਜ਼ਮੀਨ ਮੌਜੂਦ ਹੈ, ਹੈਗੀ ਆ, ਉੱਥੇ ਅਫੋਰਡੇਬਲ ਹਾਊਸਿੰਗ ਬਣਾਈ ਜਾਵੇ ਤਾਂ ਕਿ ਇਹ ਨਜਾਇਜ਼ ਕਾਲੋਨੀਆਂ ਜਿਹੜੀਆਂ ਵਾ ਉਹਨਾਂ ਦੀ ਉਸਾਰੀ ਨਾ ਹੋ ਸਕੇ। ਸਭ ਤੋਂ ਤਰਾਸਦੀ ਦੀ ਗੱਲ ਇਹ ਸੀ, ਕਾਂਗਰਸ ਵੇਲੇ ਵੀ ਸੀ ਔਰ ਇਸ ਸਰਕਾਰ ਵੇਲੇ ਵੀ ਸੀ, ਔਰ ਮੈਨੂੰ ਅਫਸੋਸ ਆ ਕਿ ਇਸ ਸਰਕਾਰ ਦੇ ਵਿੱਚ ਇੱਥੋਂ ਦਾ ਮੰਤਰੀ ਹੁੰਦਿਆਂ ਹੋਇਆਂ ਵੀ ਇਹ ਕੰਮ ਚੱਲਦਾ ਰਿਹਾ, ਉਹ ਸੀ ਨਜਾਇਜ਼ ਮਾਈਨਿੰਗ ਦਾ। ਮੈਂ ਜਿਸ ਵੇਲੇ ਐਮਐਲਏ ਸੀ, ਖਰੜ ਹਲਕੇ ਦੇ ਵਿੱਚ ਇੱਕ ਵੀ ਮਨਜ਼ੂਰਸ਼ੁਦਾ ਖੱਡ ਨਹੀਂ ਸੀ, ਲੇਕਿਨ ਉਹਦੇ ਬਾਵਜੂਦ ਉੱਥੇ ਨਜਾਇਜ਼ ਮਾਈਨਿੰਗ ਹੁੰਦੀ ਰਹੀ। ਬੜੀ ਮੁਸ਼ਕਲ ਨਾਲ ਰੁਕਵਾਉਂਦਾ ਸੀ ਮੈਂ ਮਾਈਨਿੰਗ, ਫਿਰ ਸ਼ੁਰੂ ਹੋ ਜਾਂਦੀ ਸੀ। ਮੈਂ ਘੱਟੋ ਘੱਟ 20-25 ਵਾਰੀ ਡੀਸੀ ਨੂੰ ਮਿਲਿਆ ਹੋਣਾ ਕਿ ਇੱਥੇ ਨਜਾਇਜ਼ ਮਾਈਨਿੰਗ ਨਾ ਹੋਣ ਦਿਓ, ਲੇਕਿਨ ਅਖੀਰ ਡੀਸੀ ਮੈਨੂੰ ਕਹਿਣ ਲੱਗ ਪਏ ਕਿ ਅਸੀਂ ਕੀ ਕਰੀਏ, ਸਾਡੀ ਵੀ ਚੱਲਦੀ ਨਹੀਂ ਇੱਥੇ। ਜਿਹੜੇ ਪਾਵਰਫੁਲ ਲੋਕ ਨੇ ਔਰ ਕੁਝ ਲੋਕ ਉਦੋਂ ਸੀਐਮ ਆਫਿਸ, ਅਮਰਿੰਦਰ ਸਿੰਘ ਦੇ ਆਫਿਸ ਦੇ ਨਾਲ ਜੁੜੇ ਹੋਏ ਸਨ, ਜਿਹੜੇ ਉੱਥੇ ਨਜਾਇਜ਼ ਮਾਈਨਿੰਗ ਕਰਾਉਂਦੇ ਸਨ। ਸੋ ਨਜਾਇਜ਼ ਮਾਈਨਿੰਗ ਨੇ ਏਰੀਆ ਬਹੁਤ ਸਾਰਾ ਬਰਬਾਦ ਕੀਤਾ ਹੋਇਆ ਵਾ। ਭ੍ਰਿਸ਼ਟਾਚਾਰ ਨੇ, ਕਿਉਂਕਿ ਮਾਜਰੀ ਬਲਾਕ, ਖਰੜ ਤਹਿਸੀਲ, ਮਾਜਰੀ ਤਹਿਸੀਲ, ਇਹ ਤਹਿਸੀਲ ਜਿਹੜੀਆਂ ਨੇ ਬੜੀਆਂ, ਮੈਂ ਕਹੂੰਗਾ ਵੀ ਬੜੀਆਂ ਹਾਈ ਸਟੇਕ ਤਹਿਸੀਲਾਂ ਨੇ, ਕਿਉਂਕਿ ਉੱਥੇ ਬਹੁਤ ਵੱਡੇ ਪੱਧਰ ਤੇ ਲੋਕ ਜ਼ਮੀਨਾਂ ਖਰੀਦ ਰਹੇ ਨੇ ਔਰ ਉੱਥੇ ਪੈਸੇ ਦੀ ਲੈਣ ਦੇਣ ਹੋ ਰਹੀ ਹੈ। ਔਰ ਇਹਦੇ 'ਚ ਹੁਣ ਲੱਗਦਾ ਵਾ ਕਿ ਸ਼ਾਇਦ ਉੱਥੋਂ ਦੇ ਐਮਐਲਏ ਨੂੰ ਵੀ ਨਜ਼ਰਅੰਦਾਜ਼ ਕਰਕੇ ਕੁਝ ਸਰਕਾਰ ਦੇ ਹੋਰ ਪਾਵਰਫੁਲ ਇੰਟਰਸਟ ਜਿਹੜੇ ਨੇ, ਮਨੀਸ਼ ਸਿਸੋਦੀਆ ਨਾਂ ਚੱਲਦਾ ਵਾ, ਉਹ ਸ਼ਾਇਦ ਇਸ ਇਲਾਕੇ ਨੂੰ ਖੁਦ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਹਦੇ ਤੇ ਅਨਮੋਲ ਗਗਨ ਮਾਨ ਇਤਰਾਜ਼ ਕਰ ਰਹੇ ਸੀ। ਸੋ ਇਹ ਵਜ੍ਹਾ ਬਣੀਆਂ ਵਾ ਔਰ ਮੈਂ ਇਹੋ ਹੀ ਕਹਿ ਸਕਦਾ ਵਾਂ ਕਿ ਇਹ ਸਾਡੇ ਹਲਕੇ ਵਾਸਤੇ, ਇਸ ਹਲਕੇ ਦੇ ਲੋਕਾਂ ਵਾਸਤੇ ਬਹੁਤ ਮਾੜੀ ਖਬਰ ਆ ਕਿ ਇਹ ਸਭ ਕੁਝ ਹੋ ਰਿਹਾ ਵਾ। ਔਰ ਇਹ ਸਰਕਾਰ ਹੋ ਕੇ ਕਿਸ ਵੇਲੇ ਰਿਹਾ ਵਾ? ਉਸ ਸਰਕਾਰ ਵੇਲੇ ਜਿਹੜੀ ਸਰਕਾਰ ਪੰਜਾਬ ਦੇ ਵਿੱਚ ਬਦਲਾਵ ਲਿਆਉਣਾ ਚਾਹੁੰਦੀ ਸੀ। ਸੋ ਆਹ ਬਦਲਾਵ ਆਇਆ ਜੀ।